ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Badding Family vlog ਤੇ ਸਵਾਗਤ ਹੈ ਜੀ ਤੁਹਾਡਾ। ਹੋਰ ਦੱਸੋ ਜੀ ਸਾਰੇ ਕਿਵੇਂ ਹੋ? ਲਓ ਜੀ, ਆਪਾਂ ਹਜ਼ੂਰ ਸਾਹਿਬ ਪਹੁੰਚ ਗਏ। ਜਿਨ੍ਹਾਂ ਨੇ ਪਿਛਲੇ ਵਲੌਗ ਦੇਖੇ ਨੇ, ਆਪਾਂ ਹਜ਼ੂਰ ਸਾਹਿਬ ਆਏ ਹੋਏ ਹਾਂ। ਇਹ ਸਵੇਰ ਦੀ ਹੈ ਜੀ ਵੀਡੀਓ। ਆਪਾਂ ਰਾਤ ਪਹੁੰਚ ਗਏ ਤੇ ਜੀ ਇੱਥੇ ਸਾਡੀ ਟ੍ਰੇਨ ਲੇਟ ਸੀ, ਅਸੀਂ 10 ਵਜੇ ਉਤਰਨਾ ਸੀ। ਉਤਰੇ ਅਸੀਂ 2 ਘੰਟੇ ਲੇਟ ਹੋਣ ਕਰਕੇ 12 ਵਜੇ। ਪਹਿਲਾਂ ਅਸੀਂ ਉੱਧਰਲੇ ਗੁਰਦੁਆਰਾ ਸਾਹਿਬ ਗਏ ਬਾਬਾ ਨਿਧਾਨ ਸਿੰਘ ਜੀ ਦੇ, ਉੱਥੇ ਸਾਨੂੰ ਰੂਮ ਨਹੀਂ ਮਿਲਿਆ। ਫਿਰ ਅਸੀਂ ਇੱਧਰ ਬਾਬਾ ਦੀਪ ਸਿੰਘ ਜੀ ਦੇ ਆਏ। ਚਲੋ ਜੀ, ਹੁਣ ਆਪਾਂ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ ਗੁਰਦੁਆਰਾ ਸਾਹਿਬ ਦੇ। ਆਪਾਂ ਇੱਥੇ ਬੱਸ ਕਰਵਾ ਲਈ ਜੀ, ਲੋਕਲ ਗੁਰਦੁਆਰਿਆਂ ਦੇ ਦਰਸ਼ਨ ਕਰਾਂਗੇ ਅੱਜ ਆਪਾਂ। ਚਲੋ ਜੀ, ਆਪਾਂ ਤੁਹਾਨੂੰ ਵੀ ਕਰਾਉਂਦੇ ਨਾਲ ਨਾਲ ਦਰਸ਼ਨ।
ਨਾਨਕਸਰ ਸਾਹਿਬ, ਹਜ਼ੂਰ ਸਾਹਿਬ ਤੇ ਲੋਕਲ ਗੁਰਦੁਆਰਾ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ। ਦੇਖੋ ਇੱਧਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮੂਰਤੀ ਬਣੀ ਹੋਈ ਹੈ। ਸਨੈਪਚੈਟ ਤੇ ਬਣਾਏਂਗੇ ਤੂੰ? ਕਰ ਲਾ ਯਾਰ।
ਮੈਂ ਕਰ ਵੀ ਲਈ।
ਭਈਆ ਨੂੰ ਐ ਕਹਿ ਦਾਂਗੇ ਵੀ ਤੂੰ ਤਾਂ ਲਵੇ ਬੈਠ, ਤੂੰ ਗੱਡੀ ਜੀਤੀ ਨੂੰ ਬਣਾ। ਸਹੀ ਗੱਲ ਆ। ਹੋਰ ਇਹ ਤਾਂ ਕੀ ਚੜੀਏ।
ਆਪਾਂ ਪਹੁੰਚ ਗਏ ਜੀ ਗੁਰਦੁਆਰਾ ਨਾਨਕਸਰ ਸਾਹਿਬ। ਇੱਥੇ ਸਰੋਵਰ ਬਣਿਆ ਹੋਇਆ ਜੀ। ਚਲੋ ਜੀ, ਆਪਾਂ ਪੰਜ ਇਸ਼ਨਾਨ ਕਰ ਲਈਏ। ਜਿਨ੍ਹਾਂ ਨੇ ਇਸ਼ਨਾਨ ਕਰਨਾ ਹੋਵੇ ਇਸ਼ਨਾਨ ਕਰ ਲੈਣਗੇ। ਇੱਥੇ ਮਹਾਰਾਜ ਜੀ ਦੇ ਬਚਨ ਹੋਏ ਹੋਏ ਨੇ ਗੁਰੂ ਨਾਨਕ ਪਾਤਸ਼ਾਹ ਦੇ। ਜਦੋਂ ਮਹਾਰਾਜ ਜੀ ਇੱਥੇ ਪਹੁੰਚੇ ਤੇ ਤਾਂ ਉਹਨਾਂ ਦੇ ਦਰਸ਼ਨਾਂ ਲਈ ਇੱਕ ਕੋਹੜੀ ਆਇਆ ਸੀ। ਉਹਨੇ ਬੇਨਤੀ ਕੀਤੀ ਸੀ ਵੀ ਤੁਸੀਂ ਸਾਰਿਆਂ ਦੇ ਦੁੱਖ ਦੂਰ ਕਰਦੇ ਹੋ, ਵੀ ਮੇਰਾ ਵੀ ਦੁੱਖ ਦੂਰ ਕਰੋ। ਤਾਂ ਉਹਨਾਂ ਨੂੰ ਮਹਾਰਾਜ ਜੀ ਨੇ ਇਸ਼ਨਾਨ ਕਰਵਾ ਕੇ ਉਹਨਾਂ ਦਾ ਦੁੱਖ ਦੂਰ ਕੀਤਾ ਸੀ। ਉਹਨਾਂ ਦੇ ਬਚਨਾਂ 'ਤੇ ਹੀ ਇਹ ਸਰੋਵਰ ਬਣਿਆ ਹੋਇਆ। ਇਹ ਤਪ ਸਥਾਨ ਬਣਿਆ ਹੋਇਆ ਜੀ ਇਸ ਜਗ੍ਹਾ 'ਤੇ, ਸਰੋਵਰ ਦੇ ਨਾਲ ਹੀ ਹੈ ਇਹ ਵੀ। ਇਹ ਬੇਰੀ ਹੈ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ 9 ਦਿਨ 9 ਘੰਟੇ ਤਪ ਕੀਤਾ ਸੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨਾਮ ਦੇ ਉੱਤੇ ਨੌ ਘੜੀਆਂ ਬਿਰਾਜਮਾਨ ਹੋਏ ਸਨ। ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਇੱਥੇ ਜਲ ਦੀ ਬਹੁਤ ਘਾਟ ਹੈ, ਜਲ ਕਿਤੇ ਨਜ਼ਰ ਨਹੀਂ ਆ ਰਿਹਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਹੁਕਮ ਲਾਇਆ, ਭਾਈ ਰਬਾਬ ਵਜਾਓ। ਭਾਈ ਮਰਦਾਨਾ ਜੀ ਨੇ ਰਬਾਬ ਵਜਾਈ, ਜਲ ਦਾ ਸੋਮਾ ਪ੍ਰਗਟ ਹੋਇਆ। ਭਾਈ ਮਰਦਾਨਾ ਜੀ ਨੇ ਜਲ ਛਕਿਆ, ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਜਲ ਬਹੁਤ ਮਿੱਠਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਫਰਮਾਇਆ ਕਿ ਧਰਤੀ ਦੇਵਤਿਆਂ ਦੀ ਧਰਤੀ ਹੈ, ਇਸ ਕਰਕੇ ਜਲ ਮਿੱਠਾ ਹੈ। ਸਤਿਗੁਰੂ ਬਚਨ ਬਿਲਾਸ ਕਰ ਰਹੇ ਸਨ। ਇੰਨੇ ਨੂੰ ਇੱਕ ਕੋਹੜੀ ਨੇ ਆਣ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਆਪ ਸਮਰੱਥ ਹੋ, ਮੇਰੇ ਵੀ ਦੁੱਖ ਦੂਰ ਕਰੋ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਕੋਹੜੀ ਨੂੰ ਸੋਮੇ ਤੋਂ ਇਸ਼ਨਾਨ ਕਰਵਾਇਆ, ਜਲ ਛਕਾਇਆ ਤੇ ਕੋਹੜੀ ਦਾ ਕੋਹੜ ਦੂਰ ਕੀਤਾ। ਕੋਹੜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਜਿਸ ਤਰ੍ਹਾਂ ਮੇਰੇ ਦੁੱਖ ਦੂਰ ਕੀਤੇ ਹਨ, ਇਸੇ ਤਰ੍ਹਾਂ ਇੱਥੇ ਵੀ ਆਉਣ ਵਾਲੀਆਂ ਸੰਗਤਾਂ ਦੇ ਦੁੱਖ ਦੂਰ ਹੋਇਆ ਕਰਨ। ਸੋਮੀ ਨੂੰ ਸਰੋਵਰ ਦਾ ਵਰ ਬਖਸ਼ੋ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੋਮੀ ਨੂੰ ਸਰੋਵਰ ਦਾ ਵਰ ਬਖਸ਼ਿਆ ਤੇ ਹੋਰ ਵੀ ਵਰ ਬਖਸ਼ੇ। ਜਿਵੇਂ ਜਿਸ ਘਰ ਵਿੱਚ ਕੋਈ ਧੀ ਪੁੱਤ ਨਾ ਹੋਵੇ, ਦੁੱਖ ਰੋਗ ਲੱਗਾ ਹੋਵੇ, ਸ਼ਰਧਾ ਭਾਵਨਾ ਨਾਲ ਇਸ਼ਨਾਨ ਕਰੇ, ਮੂਲ ਮੰਤਰ ਸਾਹਿਬ ਦਾ ਜਾਪ ਕਰੇ, ਅਰਦਾਸ ਬੇਨਤੀ ਕਰਵਾਵੇ, ਸਤਿਗੁਰੂ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਹਨ। ਸਰੋਵਰ ਦੇ ਦਰਬਾਰ ਸਾਹਿਬ ਦੀ ਸੇਵਾ ਸਭ ਤੋਂ ਪਹਿਲਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ।
ਉਹਨਾਂ ਤੋਂ ਬਾਅਦ ਸੰਤ ਬਾਬਾ ਨਿਧਾਨ ਸਿੰਘ ਜੀ ਨੇ ਸੇਵਾ ਕਰਵਾਈ। ਉਹਨਾਂ ਤੋਂ ਬਾਅਦ ਸੰਤ ਬਾਬਾ ਸੀਸਾ ਸਿੰਘ ਜੀ ਨੇ ਸੇਵਾ ਕਰਵਾਈ। ਹੁਣ ਦੇ ਮੌਜੂਦਾ ਮੁਖੀ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਲੰਗਰ ਸਾਹਿਬ ਵਾਲੀ ਸੇਵਾ ਕਰਵਾ ਰਹੇ ਹਨ। ਸੰਗਤਾਂ ਦੇ ਭਲੇ ਵਾਸਤੇ ਮਹਾਂਪੁਰਸ਼ਾਂ ਵੱਲੋਂ ਚੱਲ ਰਹੀ ਕਾਰ ਸੇਵਾ ਦੀ ਟੋਕਰੀ ਰੱਖੀ ਹੈ। ਆਪਣੀਆਂ ਕਿਰਤ ਕਮਾਈਆਂ ਵਿੱਚੋਂ ਵੱਧ ਤੋਂ ਵੱਧ ਸੇਵਾ, ਗੁਰੂ ਘਰ ਪੱਖਿਆਂ ਦੀ ਸੇਵਾ, ਏਸੀ ਕੂਲਰ ਦੀ ਸੇਵਾ, ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਅਤੇ ਲੰਗਰ ਦੀ ਸੇਵਾ, ਨਿਸ਼ਾਨ ਸਾਹਿਬ ਚੋਲੇ ਦੀ ਸੇਵਾ ਕਰਵਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸਰਬੱਤ ਸੰਗਤ।
ਕੰਸਟਰਕਸ਼ਨ ਬਿਲਡਿੰਗ ਆ ਗਈ, ਮਤਲਬ ਇਹਦੇ ਲੱਗੀ ਹੋਈ
ਲਓ ਜੀ, ਆਪਾਂ ਅਗਲੇ ਗੁਰਦੁਆਰਾ ਸਾਹਿਬ ਵਿੱਚ ਪਹੁੰਚ ਗਏ। ਇਹ ਹੈ ਜੀ ਸਾਡੀ ਸਾਰੀ ਸੰਗਤ, ਵੈਸੇ ਅਸੀਂ ਸਾਰੀ ਫੈਮਿਲੀ ਹੋਈ ਹਾਂ ਜੀ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਰਤਨਗੜ੍ਹ ਸਾਹਿਬ। ਕਰਾਉਂਦੇ ਹਾਂ ਜੀ ਤੁਹਾਨੂੰ ਅੱਗੇ ਜਾ ਕੇ ਦਰਸ਼ਨ।
ਆਪਾਂ ਇੱਥੇ ਜਾਣਾ, ਜਾਂਦੀਆਂ ਨੇ। ਆਪਾਂ ਮਿੱਟੀ ਲੜਾ ਕੇ ਤੁਰ ਕੁਛ ਮੈਨੂੰ। ਚੱਪਲਾਂ ਪਈਆਂ ਹੋਈਆਂ ਨੇ।
ਦਰਸ਼ਨ ਦਿੱਤੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਾਬੇ ਰਤਨ ਦਾਸ ਜੀ ਨੂੰ ਕਿਹਾ, ਬਾਬਾ ਜੀ, ਤੁਸੀਂ ਹਜ਼ੂਰ ਸਾਹਿਬ ਜਾਓ, ਸਾਡੇ ਵਿਛੋੜੇ ਦੇ ਸੰਗਤਾਂ ਅਰਦਾਸ ਬੈਠੀਆਂ ਸਨ ਤੇ ਪ੍ਰਸਾਦ ਲਓ, ਤੇ ਪ੍ਰਸਾਦ ਲਓ, ਰੋਲਦੀਆਂ ਹੁਕਮ ਕਰਦੀਆਂ, ਤੇ ਉਹਨਾਂ ਨੂੰ ਕਹੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਸਦਾ ਹੀ ਹਾਜ਼ਰ ਨਾਜ਼ਰ। ਜਦੋਂ ਸੇਵਾ ਕਰੋਗੇ, ਸਿਮਰਨ ਕਰੋਗੇ, ਮਹਾਰਾਜ ਜੀ ਪ੍ਰਤੱਖ ਦਰਸ਼ਨ ਦੇਣਗੇ, ਦਿੰਦੇ ਵੀ ਹੈ। ਇਹਨਾਂ ਤੋਂ ਬਾਅਦ ਬਾਬੇ ਨਿਧਾਨ ਸਿੰਘ ਜੀ ਨੂੰ ਵਰ ਦਿੱਤਾ, ਬਾਬਾ ਜੀ ਜਾ ਕੇ ਗੋਦਾਵਰੀ ਦੇ ਕੰਢੇ ਤੇ ਲੰਗਰ ਲਾਓ। ਕਹਿਣ ਲੱਗੇ, ਬਾਬਾ ਜੀ, ਅਸੀਂ ਤੇ ਸੇਵਾ ਕਰਕੇ, ਗੁਰੂ ਘਰ ਦੀ ਸਾਧ ਸੰਗਤ ਦੀ ਸੇਵਾ ਕਰਕੇ ਪ੍ਰਸ਼ਾਦਾ ਪਾਣੀ ਛਕਣ ਵਾਲੇ ਸਿੰਘ, ਗਰੀਬ ਬੰਦੇ ਅਸੀਂ ਕਿੱਥੋਂ ਲੰਗਰ ਲਾਵਾਂਗੇ? ਤੇ ਬਾਬਾ ਜੀ ਨੇ ਉੱਤਰ ਦਿੱਤਾ, ਹੱਥ ਮੇਰਾ ਖੀਸਾ ਤੇਰਾ ਭਾਈ ਨਿਧਾਨ ਸਿਆਂ, ਜਿੰਨੇ ਮਰਜ਼ੀ ਖਜ਼ਾਨੇ ਤੋਂ ਪੈਸੇ ਕੱਢ ਕੇ ਲੰਗਰਾਂ 'ਚ ਲਾਈ ਜਾ, ਕਿਸੇ ਚੀਜ਼ ਦੀ ਘਾਟ ਨਹੀਂ, ਉਹ ਮਹਾਰਾਜ ਬਰਕਤਾਂ ਪਾਉਣਗੇ ਅਕਾਲ ਪੁਰਖ ਜੀ। ਉਹਨਾਂ ਤੋਂ ਬਾਅਦ ਫੌਜੀ ਸਿੰਘ, ਉਹਨਾਂ ਨੇ ਮੇਰੇ ਤੇ ਫੌਜੀ ਕਰਦੇ ਹੁੰਦੇ ਸੀ ਫੌਜ ਦੇ ਵਿੱਚ, ਇਹਨਾਂ ਨੂੰ ਜਗੀਰਾਂ ਮਿਲੀਆਂ 216, 2 ਮਰਬੇ ਜ਼ਮੀਨ ਮਿਲੀ, ਇਹਨਾਂ ਗੁਰੂ ਘਰ ਨੂੰ ਦਾਨ ਕਰਤੀ। ਸ੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ, ਸ੍ਰੀਮਾਨ ਸੰਤ ਬਾਬਾ ਬਲਵਿੰਦਰ ਸਿੰਘ ਜੀ, ਉਹਨਾਂ ਟੋਕਰੀ ਦੀ ਸੇਵਾ ਲਾਈ, ਇੱਕ ਪੱਕੇ ਦੀ ਸੀਮੈਂਟ ਦੀ, ਇੱਕ ਸੀਮੈਂਟ ਦੀ। ਜੋ ਤੁਸੀਂ ਕਰ ਸਕਦੇ ਸੇਵਾ ਪਾਉਣਾ ਚਾਹੁੰਦੇ ਪਾ ਸਕਦੇ ਜੇ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੇ ਪਰਿਵਾਰ ਦੀ ਚੜ੍ਹਦੀ ਕਲਾ ਕਰੇ, ਤੁਹਾਡੀ ਖੇਤੀਬਾੜੀ ਦੀ ਚੜ੍ਹਦੀ ਕਲਾ ਕਰੇ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ, ਮਹਾਰਾਜ ਕਮਾਈਆਂ 'ਚ ਬਰਕਤਾਂ ਪਾਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰਿਓ, ਤੇ ਇਹ ਅੰਤਿਮ ਸਥਾਨ ਹੈ ਇਹ ਗੁਰੂ ਗੋਬਿੰਦ ਸਿੰਘ। ਦੇਖੋ, ਸਾਰਾ ਪਰਿਵਾਰ ਵਾਰਤਾ ਗੁਰੂ ਨੇ। ਮਹਾਰਾਜ ਨੇ ਉਹੀ ਆਖਿਆ ਸੀ, ਜਦੋਂ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਨੇ ਪੁੱਛਿਆ, ਸਾਡੇ ਲਾਲ ਕਿੱਥੇ ਆ? ਤੇ ਮਹਾਰਾਜ ਨੇ ਕਿਹਾ, ਇਨ ਪੁੱਤਰਨ ਪੇ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਸੰਗਤ ਆਪਾਂ ਨੂੰ ਵੀ ਕਰ ਲਓ ਸੇਵਾ ਤਗੜੇ ਹੋ ਕੇ। ਬਾਬਾ ਜੀ,
ਹੁਣ ਆਈ ਸੰਗਤ ਤੇ
ਇਹ ਤਾਂ ਹੋਣੇ ਵਾਲੀ, ਬਹਿ ਜਾਓ, ਕਰ ਲਓ ਸੇਵਾ ਕਰਨਾ ਜੇ।
ਕਰਕੇ ਬਹਿ ਜਾਓ, ਬਾਅਦ ਚ ਪ੍ਰਸਾਦ ਦੇ ਦਿਓ।
ਸੰਗਤ ਜੀ, ਇੱਥੇ ਰਤਨ ਦਾਸ ਜੀ ਨੂੰ ਦਰਸ਼ਨ ਦਿੱਤੇ ਆ, ਪ੍ਰਸ਼ਾਦ ਦਿੱਤਾ ਰਤਨ ਦਾਸ ਜੀ ਨੂੰ ਤੇ ਸ਼ਹਿਰ ਭੇਜਿਆ ਸੀ। ਇਹਨਾਂ ਦੇ ਨਾਂ ਤੇ ਗੁਰਦੁਆਰੇ ਦਾ ਨਾਮ ਰਤਨਗੜ੍ਹ ਸਾਹਿਬ ਰੱਖਿਆ। ਇਸ ਸਥਾਨ ਦੀ ਉਸਾਰੀ ਚੱਲ ਰਹੀ ਹੈ ਵੱਡੀ ਪੱਧਰ ਤੇ। ਸੇਵਾ ਵਾਸਤੇ ਟੋਕਰੀ ਰੱਖੀ ਗਈ ਆ, ਆਪਣੀ ਸੇਵਾ ਟੋਕਰੀ 'ਚ ਪਾ ਕੇ ਕਮਾਈਆਂ ਕਿਰਤ ਕਮਾਈਆਂ ਸਫਲੇ ਕਰੋ। ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਗੁਰੂ ਗ੍ਰੰਥ ਸਾਹਿਬ, ਗੁਰੂ ਨਾਨਕ ਸਾਹਿਬ ਆਪ ਜੀ ਦੀ ਕਿਰਪਾ ਬਣਾਈ ਰੱਖਣ, ਇਸੇ ਤਰ੍ਹਾਂ ਚਰਨਾਂ ਨਾਲ ਜੋੜੀ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਾਤਾ।
ਆਪਾਂ ਜਾਈਏ।
ਗੁਰੂ ਪਿਆਰਿਓ, ਜਿੱਥੇ ਤੁਸੀਂ ਬੈਠੇ ਹੋ, ਇਸੇ ਅਸਥਾਨ ਦਾ ਨਾਂ ਹੈ ਗੁਰਦੁਆਰਾ ਰਤਨਗੜ੍ਹ ਸਾਹਿਬ। ਮਾਤਾ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਸੰਗਤਾਂ ਬੈਠੀਆਂ ਨੇ।
ਇਹ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਲਓ ਜੀ, ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਸਾਹਿਬ ਦੇ। ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਰਗੋਸ਼ ਦਾ ਸ਼ਿਕਾਰ ਕਰਕੇ ਮੁੱਲੇ ਖੱਤਰੀ ਦਾ ਉਧਾਰ ਕੀਤਾ ਸੀ। ਆਹ ਉੱਪਰ ਇਹਨਾਂ ਦੇ ਇਤਿਹਾਸ ਹੈਗਾ ਜੀ, ਤੁਸੀਂ ਵੀਡੀਓ ਰੋਕ ਕੇ ਪੂਰਾ ਇਤਿਹਾਸ ਪੜ੍ਹ ਸਕਦੇ ਹੋ ਜੀ।
ਸਿੰਮੀ, ਇੱਧਰ ਆ ਜਾਓ ਪਹਿਲਾਂ। ਧੁੱਪ ਬਹੁਤ ਜ਼ਿਆਦਾ ਤਿੱਖੀ ਹੈ ਨਾ। ਆਪਣੇ ਤਾਂ ਪਤਾ ਨਹੀਂ ਕਿੰਨੇ ਦਿਨਾਂ ਬਾਅਦ ਨਿਕਲਦੀ, 2 ਦਿਨ ਨਿਕਲੀ। ਗਰਮੀ ਵੀ ਹੁੰਦੀ ਪਈ ਆ।
ਕਿੱਲੇ ਉਰੀ ਲੱਗਦਾ ਹੀ ਹੈ।
ਨਹੀਂ, ਉਹਦੇ ਨਹੀਂ।
ਉੱਪਰੋਂ ਵੀ।
ਅੱਜ ਵਾਲੀ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਾਡੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਨੇ ਤਾਂ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।